ਹੋਪ ਤੁਸੀਂ ਸਾਰੇ ਠੀਕ ਹੋਵੋਗੇ।
ਗਾਈ ਜੀ ਵੀਰੇ, ਗਾਈ ਜੀ ਵੀਰੇ,
ਗਾਈਜ਼ ਵੀਰੇ।
ਦੋਸਤੋ।
ਵਧੀਆ ਦੋਸਤੋ, ਵਧੀਆ।
ਦੋਸਤਾ ਭਾਵੇਂ ਫਿੱਟ ਹੋਇਆ ਫਿਰਦਾ ਅੱਜ।
ਗੱਡੀ ਗੋਲੀ ਵਾਂਗੂ ਆਉਂਦੀ ਸੀ ਬੈਕ ਗੇਅਰ 'ਚ ਹੀ।
ਉੜੀ ਚਲਾਉਣੀ ਹੋਰ ਹੈ ਕਹਿੰਦਾ। ਇਹਨਾਂ ਚਾਰ ਦੀ ਚਾਚਾ ਵੱਡੇ ਵੱਡੇ ਟਾਇਰ ਆ। ਤੋਂ ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਫੇਰ ਝੋਟਾ ਬੌਸ ਕਰ ਲਿਆ। ਕੱਲ ਵਾਲਾ ਬਲੌਗ ਆਪਾਂ ਇਸ ਕਰਕੇ ਨਹੀਂ ਬਣਾਇਆ ਯਾਰ, ਕੱਲ ਸੀਗੇ ਮੈਰਿਜ ਤੇ। ਤੇ ਅੱਜ ਆਪਾਂ ਚੱਲੇ ਆ ਮਿੱਤਰੋ Lucky Goldsmith ਆਪਣਾ ਭਰਾ ਹੈਗਾ ਜਿਹੜਾ, ਉਹਦੇ ਗਾਣੇ ਦਾ ਕੋਈ ਸ਼ੂਟ ਹੋਣਾ, ਉਹ ਸਿਲਸਿਲੇ ਦੇ ਵਿੱਚ ਚੱਲੇ ਆ। ਤੇ ਇੱਕ ਚੀਜ਼ ਯਾਰ ਅੱਗੇ ਕਰਨ ਵਾਲੀ ਰਹਿ ਗਈ, ਇਹਦੇ 'ਚ ਪਾਣੀ ਪਾਉਣ ਵਾਲਾ ਰਹਿ ਗਿਆ। ਹੁਣ ਆਪਾਂ ਕਰੀ ਬੋਨਟ ਚੱਕ ਕੇ ਇਹਦੇ 'ਚ ਪਾਣੀ ਪਾ ਲਈਏ ਗੱਡੀ 'ਚ, ਉਦੋਂ ਬਾਅਦ ਦੇ ਵਿੱਚ ਫਿੱਟ ਸਾਰਾ ਪਾਣੀ ਵੀ ਆ। ਸੀਸਾ ਸਾਫ਼ ਕਰਨ ਵਾਲਾ ਰਾਤ ਬਹੁਤ ਦਿੱਕਤ ਆਈ, ਹਨੇਰਾ ਹੋ ਗਿਆ ਸੀ। ਤੇ ਹੁਣ ਆਪਾਂ ਮਿੱਤਰੋ ਉੱਥੋਂ ਪਾਉਣ ਲੱਗੇ ਹਾਂ ਚਾਲੇ। ਤੇ ਆਹ ਆਪਣਾ ਜਹਾਜ਼ ਅਜੇ ਲਿਬੜੇ ਖੜਾ ਦੇਖੋ। ਲੈ ਵੀ ਮਿੱਤਰੋ ਆਪਣੇ ਵਾਲਾ ਝੋਟਾ ਆਪਾਂ ਖਿੱਚਦਾ ਕਿਰਾਂ ਬਾਘੇ ਪੁਰਾਣੇ ਵੱਲ ਨੂੰ, ਤੇ ਯਾਰ ਲੱਕੀ ਕੋਲ ਚੱਲਦੇ ਆ ਹੁਣ ਕਿਰਾਂ ਦੇ ਨਾਲ ਚੱਕ ਲਿਆ ਆਪਾਂ ਜੱਸੀ। ਤੇ ਬਲੌਗ ਤੁਹਾਨੂੰ ਪਤਾ ਹੁਣ ਉਂਗਲ ਉਂਗਲ ਚੋਬਰਾਂ ਨੇ ਸੈੱਟ ਕਰ ਲਿਆ ਇਹਦਾ, ਹੁਣ ਅਸੀਂ ਪੜਾਕੇ ਪਿਆ ਕਰਨ ਗਿਆ। ਦੋ ਦਿਨ ਬਲੌਗ ਤਾਂ ਨਹੀਂ ਪਿਆ, ਅਸੀਂ ਸੀਗੇ ਕਿਸੇ ਪਰਸਨਲ ਮੈਰਿਜ ਦੇ ਵਿੱਚ। ਚੁੱਕਿਆ ਫੋਰ ਬਾਈ ਫੋਰ ਕੋਲ, ਫੋਰ ਬਾਈ ਫੋਰ ਕੋਲ, ਫੋਰ ਬਾਈ ਫੋਰ ਕੋਲ ਪਹੁੰਚ ਚੁੱਕੇ ਆ। ਤੇ ਅੱਜ ਡਾਇਨਾਸੌਰ ਵੀ ਫਿੱਟ ਕਰੀ ਫਿਰਦਾ ਧੋ ਕੇ, ਚਾਚਾ ਵੀ ਜਾਗਦਾ ਓਏ। ਦੋਸਤੋ।
ਵਧੀਆ ਦੋਸਤੋ, ਵਧੀਆ।
ਦੋਸਤਾ ਭਾਵੇਂ ਫਿੱਟ ਹੋਇਆ ਫਿਰਦਾ ਅੱਜ ਤਾਂ ਓਏ।
ਆਇਓ ਨਾ ਖੋਲੋ।
ਇਹ ਟੂਬਲ ਲੌਕ ਹੀ ਨਹੀਂ ਖੁੱਲਦਾ ਇਹ। ਤੋ ਅੱਜ ਸਹੀ ਡੇਢ ਸਾਲ ਤੋਂ ਬਾਅਦ ਆਹ ਦੋ ਗੱਡੀਆਂ ਇਕੱਠੀਆਂ ਹੋਈਆਂ, ਕਿਉਂਕਿ ਪਹਿਲਾਂ ਇਹ ਗੱਡੀਆਂ ਇਕੱਠੀਆਂ ਹੋਈਆਂ ਸੀ ਜਦੋਂ ਅਸੀਂ ਲੇਹ ਲਦਾਖ ਗਏ ਆ। ਆਹ ਥਾਰ ਗਈ ਸੀ ਆਪਣੇ ਨਾਲ ਲੇਹ, ਤੇ ਆਹ ਆਪਣੇ ਨਾਲ ਉਹੀ ਝੋਟਾ। ਉਦੋਂ ਇਹ ਇਕੱਠੀਆਂ ਲੇਹ ਗਈਆਂ ਸੀ, ਤੇ ਅੱਜ ਇਹ ਸਹੀ ਡੇਢ ਸਾਲ ਦੇ ਬਾਅਦ ਦੁਬਾਰੇ ਇਕੱਠੀਆਂ ਹੋਈਆਂ ਨੇ। ਕਰੋ ਚੈੱਕ ਇੱਧਰ ਥਾਰ ਲੱਕੀ ਵਾਲੀ। ਉੱਪਰ ਗਿਆ ਸਾਡੇ ਨਾਲ। ਹੁਣ ਦੱਸ ਕੀ ਹੋ ਗਿਆ ਸੀ?
ਗੱਡੀ ਗੋਲੀ ਵਾਂਗੂ ਆਉਂਦੀ ਸੀ ਬੈਕ ਗੇਅਰ 'ਚ ਹੀ।
ਉੜੀ ਚਲਾਉਣੀ ਹੋਰ ਆ ਕਹਿੰਦਾ
ਗੱਡੀ ਚਲਾਉਣੀ ਹੋਰ ਹੈ।
ਐ ਚਲਾਉਣੀ ਹੋਰ ਆ ਯਾਰ, ਸਾਡੀ ਨਹੀਂ।
ਬੈਗ ਜਾਂ ਕਿੱਥੇ?
ਆਹ ਲੱਕੀ ਚਲਾਉਂਦਾ ਦੇਖ, ਬੈਗ ਤਾਂ ਇੱਥੇ ਪਿਆ ਇਹਦੇ ਚ।
ਤੁਹਾਡੀ ਆਹ ਤਾਂ ਬੜਾ ਹੀ ਤਕੜਾ ਸੈਟਅਪ ਲੱਗਦਾ, ਦੇਖਿਆ ਦੇਖਿਆ ਜਾ।
ਡੀਜ਼ਲ ਹੋ ਗਏ, ਪ੍ਰਭਾਵ ਪੈਂਦਾ ਨਾ ਇਹਦਾ।
ਹੂੰ।
ਮੈਂ ਕਹਿੰਦਾ ਕੱਲਾ ਲੈ ਗਿਆ ਗਾ, ਉਹ ਵੀ ਭਾਵੇਂ ਨਿਕਾ ਜਿਹਾ ਕਿਲੀ ਫਿਰਦਾ ਹੁਣ, ਆਹ ਭਾਵੇਂ ਉਦੋਂ ਵੱਡਾ ਪ੍ਰਭਾਵ ਪਾਉਂਦਾ ਨਾ ਹੈਂ।
ਪੂਰਾ। ਕੁੱਤਿਆਂ ਦਾ ਵੈਰੀ ਹੈ ਨਾ ਬਈ ਤੂੰ।
ਬਿਲਕੁਲ ਸਹੀ। ਮੈਨੂੰ ਬੈਠਣ ਯਾਰ ਤੇਰੇ ਦਬਾ ਕੇ ਜਾ ਕਹਿੰਦਾ ਕਹਿੰਦਾ ਬੰਪਰ ਕਿੰਨੇ ਪਾਤੇ?
ਜਮਾ।
ਮੈਂ ਕਿਹਾ ਮਹੀਨੇ ਚ ਪੰਜ ਸੀ ਪਾਤੇ ਸੀ ਕਿਰਾਂ ਤਾਂ, ਮੈਂ ਬਾਕੀ ਗਿਣੇ ਨਹੀਂ।
ਇਹ ਇੱਧਰ ਪ੍ਰੀਊ ਆਏ ਅੜ ਅੜ ਕੇ ਜੇ ਕਦੋਂ ਦਿਖਾਉਂਦਾ
ਕਿਵੇਂ ਯਾਰ ਅਸੀਂ ਫੋਟੋ ਲਾਉਣੀ ਹੈ ਚੰਗਾ ਆਪਾਂ
ਹਾਂ, ਓਕੇ ਬਾਈ।
ਬਾਈ ਨਾਲ।
ਇਹਨੂੰ ਬਈ ਫੋਲੋ ਕਰੋ ਘਰ ਇਹਨੂੰ ਮਾੜਾ ਜਿਹਾ।
ਹਾਂ,
ਕੀ ਹੈਗਾ ਬਸਾਲ ਪੀਵੀ ਉਣੱਤਰ ਮੋਗੇ ਦਾ ਨੰਬਰ ਹੈ ਪੀਵੀ ਉਣੱਤਰ।
ਪੀਵੀ ਉਣੱਤਰ। ਹੋਰ ਬਈ ਨਹੀਂ ਬਾਗੇ ਪੁਰਾਣੇ ਦਾ ਯਾਰ।
ਠੀਕ ਆ ਠੀਕ ਆ,
ਹਾਂਜੀ। ਗੱਡੀ ਬਈ ਐ ਨੂੰ ਮੂੰਹ ਕਰਕੇ ਲਾਓ ਜਾਂ ਇੱਧਰਲੇ ਪਾਸੇ ਲਾਓ, ਉਸ ਹਿਸਾਬ ਨਾਲ ਲਾਓ।
ਓਕੇ ਸਰ।
ਆਪਾਂ ਟਰੈਕਟਰ ਵੀ ਖੜਾਉਣੇ ਆ ਤੇ ਸੀਨ ਚ ਵੀ ਲੈਣੀਆਂ ਸਾਰੀਆਂ।
ਅੱਛਾ
ਐਵੇਂ ਹੁੰਦਾ ਜੀ।
ਇਹਦੇ ਨਾਲ ਇੱਧਰ ਲਾ ਲੈਂਦਾ, ਇੱਧਰ ਕਰਕੇ।
ਠੀਕ ਹੈ। ਆਪਣਾ ਝੋਟਾ ਲਾਤਾ ਇਧਰਲੇ ਪਾਸੇ ਆਪਾਂ ਸਾਈਡ ਤੇ, ਤੇ ਇਧਰ ਡਾਇਨਾਸੌਰ ਡੱਕਾ ਲਾਈ ਜਾਂਦਾ, ਤੇ ਇਧਰ ਬਾਈ ਬਾਉਂਸਰ ਖੜਿਆ ਫਿੱਟ ਹੋਏ। ਚਾਚਾ ਟਾਇਰਾਂ ਚੋਂ ਹਵਾ ਕੱਢ ਦੇ ਅੜੀ ਜੇ ਅੰਦਰ ਲਾਉਣਾ ਏ
ਪੌੜੀ ਟੁੱਟ ਗਈ ਜੀ।
ਨਹੀਂ। ਕੀ ਤੋੜ ਤੋੜਦਾ ਕਿਹਨੇ ਤੋੜਤੀ ਓਏ?
ਐਨੇ ਚੜੇ ਨਹੀਂ
ਪੌੜੀ ਤੋਂ ਡੱਗ ਪਿਆ ਯਾਰ,
ਪੌੜੀ ਤੋੜਦੀ ਤਾਂ ਚੜਨ ਲੱਗਿਆ।
ਅੱਛਾ ਇਹ ਚਾਚਾ ਬਾਊ ਜਿੱਡਾ ਚਾਚੇ ਦਾ ਬੈਦ ਮਾੜਾ ਉਹਨੇ ਟਾਇਰ ਡਾਇਨਾਸੌਰ ਦੇ ਚੌੜੇ ਆ। ਗੇਅਰ ਜਾ ਲਾਇਆ ਪੱਟ ਕੇ ਮਾਂਗੇ ਤੇ ਖੜਾ ਕਰਦਾ ਚਾਚਾ। ਮੈਂ ਨਾ ਉੱਤੇ ਨਾ ਚਾੜਦੀ ਚਾਚਾ, ਵੱਡੇ ਵੱਡੇ ਟਾਇਰ ਆ।
ਉਹ ਪਾਣੀ ਲਿਆ ਕੇ ਨਹੀਂ ਬਾਈ ਨਾ ਕਿੱਥੇ ਰਸਤਾ ਲਿਆ ਲੈ ਕੇ ਆ।
ਖੁੱਲੀ ਆ। ਓਏ ਗੋਲੀ ਤਾਰਾਂ ਤੋੜਦਾ ਫਿਰਦਾ ਉਹਦਾ ਚਾਚਾ, ਤਾਰਾਂ ਤੋੜਦਾ ਫਿਰਦਾ ਕੈਮਰੇ ਦੀਆਂ। ਓਏ ਓ
ਇੱਥੋਂ ਟਰੈਕਟਰ ਚੜਨ ਤੇ
ਆ ਗਿਆ ਆ ਗਿਆ ਹਾਂ ਆ ਗਿਆ ਹੁਣ ਇੱਥੇ
ਡਾਕਟਰ ਜੀ ਜਾਣਗੇ ਹੁਣ
ਸਾਡੀ ਵਾਰੀ ਆ ਗਈ। ਐ ਵੀ ਹੁਣ ਸਾਡੀ ਵਾਰੀ ਆ ਗਈ।
ਤੇ ਸਾਡੀ ਵਾਰੀ ਆ ਗਈ। ਚੂਹਾ ਚੂਹਾ ਖੁੱਡ ਪੱਟ ਸਾਡੀ ਵਾਰੀ ਕਦੋਂ ਆਊਗੀ?
ਇਹ ਪੱਟੀ ਆਇਆ ਇਹਦਾ ਨਾ ਇੱਕ ਵਾਰੀ ਚੜਾਇਆ ਉਹਨੂੰ, ਤਿੰਨ ਵਾਰੀ ਉੱਤੇ ਬਹੂ ਹੁਣ
ਹੂੰ ਨੀਲਾ ਵਾਲਾ ਵਾ, ਵਾਈਟ ਬੈਲੈਂਸ ਆਟੋ ਤੇ ਕਰਨ ਵਾਲਾ।
ਉਹ। ਬਈ ਤੁਸੀਂ ਕਰਕੇ ਦੋਗੇ, ਮੈਨੂੰ ਹਿਸਾਬ ਨਹੀਂ ਇਹਦਾ।
ਜਿਵੇਂ ਵੀਡੀਓ ਨੀਲੀ ਜੀ ਬਣਦੀ ਪਈ, ਮੂੰਹ ਕਾਲੇ ਆਉਂਦੇ ਪਏ ਆ।
ਹੂੰ
Welcome.
ਹੂੰ ਹੋਪ ਤੁਸੀਂ ਸਾਰੇ ਠੀਕ ਹੋਵੋਗੇ।
I hope ਤੁਸੀਂ ਸਾਰੇ ਠੀਕ ਹੋਵੋਗੇ।
ਗਾਇਜ਼ ਵੀਰੇ, ਗਾਇਜ਼ ਵੀਰੇ,
ਗਾਈਜ਼ ਵੀਰੇ,
ਗਾਇਜ਼ ਵੀਰੇ, ਅੱਜ ਆਪਾਂ ਨਿਊਡਲ ਖਾ ਰਹੇ ਹਾਂ।
ਗਾਇਜ਼
ਗਾਈਜ਼ ਗਾਈਜ਼ ਵੀਰੇ, ਅੱਜ ਅਸੀਂ ਕੀ ਪੀਤੀ ਆ? ਰੈੱਡ ਬੁੱਲ, ਲਾਲ ਝੋਟਾ, ਪ੍ਰੀਏਟਰ।
ਰੈੱਡ ਬੁੱਲ ਨਹੀਂ, ਇੱਕ ਹੋਰ ਵੀ ਪੀਤੀ ਹੈ, ਉਹ ਵੀ ਪੀਤੀ ਆ ਕ੍ਰੀਏਟਰ ਕ੍ਰੀਏਟਰ ਵੀ ਪੀਤੀ ਹੈ। ਇਹ ਗਾਇਜ਼ ਵੀਰੇ, ਜਿਹੜਾ ਸਲੈਸਰ ਦਾ ਰੰਗ ਆ, ਇਹ ਇਦਾਂ ਕਿਉਂ ਹੋ ਗਿਆ?
ਇਹ ਇਦਾਂ ਹੀ ਹੋ ਗਿਆ ਜੀ, ਇਹ ਦੋ ਢਾਈ ਲੱਖ ਰੁਪਈਆ ਖਾ ਕੇ ਇਦਾਂ ਹੋਇਆ ਜੀ।
ਅੱਛਾ, ਇਹ ਹੁਣ ਸੱਤ ਰੰਗੀ ਪੀਂਘ ਲੱਗ ਰਹੀ ਆ,
ਹਾਂਜੀ, ਇਹ ਹੁਣ ਤਾਂ ਬਦਲ ਗਿਆ ਰੰਗ। ਟੂਰਨਾਮੈਂਟਾਂ ਵੇਲੇ ਤਾਂ ਉਹ ਨੀਲਾ ਜਿਹਾ ਸੀ, ਵਿਚਾਲੋਂ ਖੱਟਾ ਜਿਹਾ, ਥੱਲੋਂ ਲਾਲ ਜਿਹਾ।
ਜਮਾ ਸੱਤ ਰੰਗੀ ਪੀਂਘ ਸੀ ਕੁੱਲ ਮਿਲਾ ਕੇ।
ਜਮਾਂ ਹੀ ਜਮਾਂ ਹੀ ਜਮਾਂ ਹੀ ਐਲ ਜੀ ਬੀ ਟੀ ਵਾਲਿਆਂ ਦਾ।
ਹਾਂਜੀ, ਐ ਲਾ ਪੋਟੜਾ ਉਧਰੋਂ ਮਚਾ ਕੇ ਲਿਆਂਦਾ ਵਾ। ਠੀਕ ਹੈ, ਇਹਨੂੰ ਆਓ ਚਾਚਾ, ਇਹਨੂੰ ਗੱਡੀ ਆਉਂਦੀ ਆ,
ਸਾਰੇ ਚਲਾ ਲਓ।
ਇਹਨੂੰ ਟੱਟੀ ਵੀ ਆਉਂਦੀ ਆ। ਆ ਗਿਆ ਹੁਣ ਆਪਣਾ ਇੱਕ ਨਿੱਕਾ ਜਿਹਾ ਸੀਨ। ਗਾਇਸ
ਓਕੇ, ਚਲੋ ਵੀਰੇ।
ਚੱਲ ਚੱਲ ਫਿੱਟਾਂ ਸੀ। ਕੀ ਭਾਲਦਾ ਚਾਚਾ?
ਚਾਚਾ ਲੱਕੜ ਦਾ।
ਗਲਤ ਮੰਗ ਨਹੀਂ ਕਰਨੀ, ਲੱਕੜ ਦਾ ਭਾਲਦਾ ਮੈਂ।
ਕਬੂਤਰੀ ਭਾਲਦਾ, ਲੱਕੜ ਦਾ ਤਾਂ ਇਹ ਭਾਲਦਾ,
ਚਾਚਾ ਕੀ ਭਾਲ
ਨਾ ਮੇਰੇ ਮੇਰੇ ਕੋਲ ਮੈਂ ਰਹਿਣ ਦੇ ਵੀਡੀਓ ਪੈਤੀ ਆ ਭੈਣਾਂ
ਆਪਦੇ ਮੂੰਹ ਦੱਸਦਾ।
ਪੌੜੀ ਨਾਲ ਵੀ
ਦੇ।
ਮੈਂ ਤਾਂ ਉਹ ਬਣਾ ਕੇ ਦੇਣਾ ਨੂੰ ਲੱਕੜ ਦਾ।
ਪੌੜੀ ਦਾ ਨੁਕਸਾਨ ਕਰਤਾ।
ਐ ਓਏ, ਜਿਹੜੀ ਇਹ ਪੌੜੀ ਤੋੜ ਕੇ ਆ ਬਣ ਕੇ ਆਈ ਲੱਕੜ ਦਾ ਤਾਂ ਉੱਤੇ ਓਏ।
ਆ ਬਣ ਗਿਆ ਈ। ਬਾਜੇ ਨੂੰ ਪਤਾ ਨਹੀਂ ਲੱਗਦਾ, ਇਹਦੀ ਨਾ ਸੂਈ ਲਾਲ ਟੱਕ ਤੇ ਅੱਜ।
ਸ਼ਾਰਟ ਆ ਫੇਰ ਦੂਰੀ ਆ ਰਾਈ।
ਕੀ ਭਾਲਦੇ ਆ ਮੈਥੋਂ? ਆਪਾਂ ਆਪਾਂ ਅਸੀਂ ਹੈਗਾ ਜੀ ਏਬੀਪੀ ਨਿਊਜ਼ ਵਾਲੇ ਕਿ ਨਹੀਂ? ਲੈ ਬਈ, ਨਿਬੜ ਗਿਆ ਕੰਮ।
ਬਾਲਾ ਨਾ ਬਈ ਕਰਾਈ,
ਇਹ ਲੱਕੀ ਹੈ ਉਹ ਲੱਕੀ
ਮਾੜਾ ਮੋਟਾ ਜਿਹਾ ਕਰਾਈ ਹੈ ਬਈ।
ਹੈ ਓਏ, ਇਹ ਹੈਗਾ ਵੀ ਫੁੱਦੂ ਬੰਦਾ, ਟਾਇਰ ਕੋਲੋਂ ਮੋੜ ਦਿੰਦਾ।
ਉਹ ਨਹੀਂ, ਲੜਾਈ 'ਚ ਚੱਲਿਆ ਨਾ ਤਾਂ ਤੈਨੂੰ ਕਿਹਾ ਕਿ ਤੂੰ ਤਾਂ ਬਾਅਦ ਚੋਂ ਆ ਜੀ, ਆਪਦਾ ਯਾਰ ਆ ਤੂੰ।
ਅੱਛਾ, ਬਾਅਦ ਚ ਆ ਜੀ।
ਹਾਂ, ਇੰਟਰਵਿਊ ਬਾਅਦ ਚੋਂ ਕਰਾਂਗੇ, ਪਹਿਲਾਂ ਮੈਨੂੰ ਉੱਧਰ ਮਸਲਾ ਸੁਲਝਾਉਣ ਦੇ।
ਮੈਂ ਪਹਿਲਾਂ ਟੰਬਾ ਚੱਕ ਲੈਣ ਦੇ, ਮੈਂ ਨਾਲ ਲਈ ਜਾਂਦਾ ਬਾਲਾ ਦੇ ਕਿਉਂ ਨਾ ਪਹਿਲਾਂ।
ਕਿ ਪਹਿਲਾਂ ਉੱਧਰਲਾ ਮਸਲਾ।
ਉਹ ਤੇਰੀ ਛਤਰੀ ਕਿੱਥੇ ਆ? ਧੁੱਪ ਅੱਜ ਛਤਰੀ ਕਿੱਥੇ ਆ ਤੇਰੀ?
ਦਾ ਕੰਮ ਭਾਲਦਾ ਓਏ, ਆਦਾ ਕੰਮ ਭਾਲਦਾ।
ਔਨ ਹੋ ਗਿਆ।
ਤੀਹ ਹਜ਼ਾਰ ਦੇ ਆਸ-ਪਾਸ।
ਅੱਛਾ, ਹੈਲੋ ਗਾਇਸ, ਕੀ ਹਾਲ ਚਾਲ ਹੈ?
ਉਦੋਂ ਉੱਤੇ ਹੀ ਨਹੀਂ ਕੁਛ। ਜਾਂ ਡੀਜੇ ਲੈ ਲਾ, ਉਹ ਪੈਂਤੀ ਹਜ਼ਾਰ ਦੇ ਆ। ਇਧਰਲੇ ਪਾਸੇ ਸ਼ਾਂਤ ਜਿਹਾ ਦਿਖਦਾ, ਪਾਣੀ ਚੱਲੀ ਜਾਂਦਾ। ਇਧਰਲੇ ਪਾਸੇ ਇਹਦਾ ਇੱਕ ਭਿਆਨਕ ਰੂਪ ਆ। ਤੇ ਜਿਹੜਾ ਉਹ ਸਾਈਡ ਦੇ ਉੱਤੇ ਆਪਾਂ ਇੱਕ ਸ਼ਾਰਟ ਉੱਤੇ ਲਾ ਦਾਂਗੇ ਰੀਲ ਦਾ, ਤੇ ਉਹ ਉਹਦੇ ਵਿੱਚ ਨਾ ਤਿੰਨ ਗਾਈਆਂ ਮਰੀਆਂ ਹੋਈਆਂ ਨੇ, ਜਿਹੜੀਆਂ ਇੱਕ ਜਗ੍ਹਾ ਦੇ ਉੱਤੇ ਘੁੰਮੀ ਜਾਂਦੀਆਂ ਨੇ। ਸ਼ਾਇਦ ਤੁਹਾਨੂੰ ਕੈਮਰੇ ਦੇ ਵਿੱਚ ਨਾ ਦੀਂਹਦਾ ਹੋਵੇ। ਤੇ ਪਾਣੀ ਨੇ ਮਿੱਤਰੋ ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਨਹੀਂ ਦਿੱਤਾ, ਤੇ ਪਾਣੀ ਦੀ ਸਪੀਡ ਬਹੁਤ ਹੀ ਜ਼ਿਆਦਾ ਤੇਜ਼ ਹੈ। ਇਧਰਲੇ ਪਾਸੇ ਚੈੱਕ ਕਰ ਸਕਦੇ ਹੋ ਤੁਸੀਂ। ਤੇ ਉਹ ਖੂੰਜੇ ਦੇ ਵਿੱਚ ਮਿੱਤਰੋ ਗਾਹ ਪਈ ਜਾਂਦਾ ਗਾਈਆਂ ਦਾ।
ਇਹਦਾ ਕੰਮ ਔਖਾ।
ਬਸ ਰਹਿਣ ਦੇ, ਰੋ ਜਾ ਰੋ ਜਾ।
ਇੱਧਰ ਨੂੰ ਮੋੜਨੀ ਵੀ ਆ ਨਾ।
ਹਾਂ
ਬਾਏ ਯਾਰ ਵੀਰੇ ਯਾਰ।
ਹਾਏ ਹਾਏ, ਬਸ ਟਾਈਮ ਰਹਿ ਗਿਆ ਥੋੜਾ, ਫਿਰ ਤੂੰ ਬਗਾਨੀ ਹੋ ਜਾਏਗੀ। ਕਿਵੇਂ ਪਤਾ ਨਹੀਂ ਯਾਰ ਕਰਨਗੇ ਵਾਲੇ।
ਓਏ ਮੇਰਾ ਫੋਨ ਕਿੱਥੇ ਦੂਜਾ?
ਗਾਈਜ਼ ਵੀਰੇ, ਗਾਈਜ਼ ਵੀਰੇ, ਅਸੀਂ ਚੱਲਦੇ ਆਂ ਗਾਈਜ਼ ਵੀਰੇ, ਇਹਦੇ ਟੋਲ ਤੇ ਜਾਣਾ
ਟਰੈਕਟਰ 'ਚ ਬਹਿ ਜਾ ਜਾ ਕੇ ਲੈ। ਉਹ ਖੜ ਜੋ ਯਾਰ ਭੈਣ ਚੋ।
ਟੋਲ ਤੇ ਆ।
ਅੱਛਾ, ਰਾਤ ਨੂੰ ਤਾਂ ਸ਼ੂਟ
ਸਾਜਨ। Love you, love
ਚੱਲੇ ਹੁਣ ਖੜ
ਸੀਗਾ,
you all, love you.
ਜੋ ਯਾਰ।
ਉਹ ਕਰਨਾ ਹੀ ਆਪਾਂ।
ਓਏ ਅੱਜ ਤਾਂ ਐਤਵਾਰ ਆ, ਤੁਸੀਂ ਗੇਮਾਂ ਪਾਈ ਜਾਂਦੇ ਆ, ਕਾਹਦੀ ਡਿਊਟੀ ਆ?
ਦੁਬਾਰੇ ਆ ਜਾਂਗੇ।
ਨਹੀਂ ਨਹੀਂ ਡਿਊਟੀ ਆ, ਤੁਸੀਂ ਕੱਲ ਨਹੀਂ ਨਾ ਫਿੱਟ ਹੁੰਦੀ।
ਅੱਜ ਤਾਂ ਐਤਵਾਰ ਆ।
ਪਹਿਲੇ ਮਿੱਤਰੋ ਆਪਾਂ ਪਹੁੰਚ ਚੁੱਕੇ ਹਾਂ ਟੱਲੇ ਵਾਲ, ਟੱਲੇ ਵਾਲ ਨਹਿਰ ਦੇ ਉੱਤੇ ਆ ਗਏ ਤੇ ਉੱਥੋਂ ਆਪਾਂ ਯਾਰ ਨੂੰ ਕਰਤੀ ਸੀ ਬਾਏ ਵੀ ਅਸੀਂ ਇਹ ਕਿਹਾ ਚੱਲੇ, ਕਿਉਂਕਿ ਯਾਰ ਦੀ ਡਿਊਟੀ ਸੀ।
ਯੈਸ।
ਹਾਰਡ ਵਰਕ ਵੀ ਇਹ ਨਹੀਂ ਹੈਗਾ ਇਕੱਲੇ ਗੇੜੀ ਦਿੰਦੇ ਆ,
ਹਾਂ, ਅਗਲੀ ਕਿਹੜੀ ਕੰਮ ਨਾਲ ਜ਼ਰੂਰੀ ਆ, ਜ਼ਰੂਰੀ ਆ।
ਕੰਮ ਵੀ ਨਾਲ ਕਰਦੇ ਆ। ਤੇ ਆ ਪਹੁੰਚ ਗਏ ਜੀ। ਹੁਣ ਸਾਡਾ ਪਿੰਡ ਹੈਗਾ ਇੱਥੋਂ ਮੈਨੂੰ ਲੱਗਦਾ ਉਹ ਨੌ ਕੁ ਕਿਲੋਮੀਟਰ ਆ ਨਾ, ਇੱਕ ਦਸ ਆ,
ਉਹ ਆਪਣਾ ਇੱਥੋਂ ਦਸ ਕੁ ਦਾ ਕੈਂਚੀਆਂ ਹੋਣਗੀਆਂ, ਤੇਰਾਂ ਚੌਦਾਂ
ਤੇਰਾਂ ਚੌਦਾਂ ਕਿਲੋਮੀਟਰ ਹੈਗਾ ਸਾਡਾ ਪਿੰਡ। ਤੇ ਝੋਟਾ ਲੈ ਚੱਲੇ ਆ ਤੇ ਡੀਜ਼ਲ ਆ ਨਾ, ਇਹ ਤਾਂ ਐਂ ਕਹੀ ਜਾਂਦੀ ਆ ਪਾਈ ਚੱਲੋ।
ਸਿੱਟੀ ਚਲੋ ਟੈਂਕੀ ਚ
ਨਹੀਂ ਸੁਬਾਹ ਦਾ ਤੇ ਮੀਟਰ ਡੀਜ਼ਲ ਆ ਸਾਡਾ ਪੂਰਾ ਫੁੱਲ ਹੀ ਘੁੰਮੇ ਦਾ, ਪਵਾ ਲੈਂਦੇ ਆ ਚਲੋ ਜੀ, ਪਵਾ ਲੈਂਦੇ ਆ ਚਲੋ ਜੀ। ਪਰ ਇੱਕ ਚੀਜ਼ ਹੋਰ ਆ ਯਾਰ, ਅੱਜ ਅਸੀਂ ਬੰਦ ਨਹੀਂ ਕਰੀ। ਜਿਵੇਂ ਲੋਕ ਇੱਥੇ ਲੈ ਲੈਂਦੇ ਆ ਹਨਾ, ਵਾਲਾ ਕਹਿੰਦਾ ਯਾਰ ਏਸੀ ਨਹੀਂ ਲਾਉਣਾ ਖੜੀ ਆ।
ਚੱਲੀ
ਅਸੀਂ ਜਿੰਨਾ ਟਾਈਮ ਬੈਠੇ ਰਹੇ ਆ ਚੱਲੀ ਗਈ ਇਹ, ਐ ਨਹੀਂ ਹੈਗਾ ਵੀ ਬੰਦ ਹੋ ਗਈ।
ਚੱਲੀ ਗਈ। ਅੱਠ ਘੰਟੇ ਗਏ, ਅੱਠ ਘੰਟੇ ਚੱਲੀ ਗਈ, ਇੱਕ ਮਿੰਟ
ਨਹੀਂ ਲੱਕੀ ਨਾ ਕਰਦੇ ਆ ਨਹੀਂ ਉਹਨਾਂ ਤੋਂ ਗੇਮ ਜੀ ਲੈਂਦੇ ਆ, ਫਿਰ ਸਾਡਾ ਜੀ ਤੁਹਾਨੂੰ ਕਿਆ ਕਰਾਂਗੇ ਮੁੜ ਕੇ ਵੀ ਬਾਈ ਖਰਚ ਦੀ ਟੈਨਸ਼ਨ ਕੋਈ ਨਹੀਂ।
ਖਰਚੇ ਦੀ ਕੋਈ ਟੈਨਸ਼ਨ ਨਹੀਂ। ਸਾਡੇ ਤੁਸੀਂ ਫੋਰਚੂਨਰ ਅੱਠ ਘੰਟੇ ਲਗਾਤਾਰ ਚਲਾਉਣੀ ਆ, ਏਸੀ ਨਹੀਂ ਬੰਦ ਕਰਨਾ ਤਾਂ ਆਓ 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 ਕਰਦੇ।
ਲਗਾਤਾਰ ਸਟਾਰਟ ਰੱਖਿਆ ਕਰੋਗੇ ਤੁਸੀਂ, ਚੱਕ ਦੋਗਾ ਮੈਂ ਆ ਜਾਓ ਕਿਰਾ ਮੁੰਡਿਓ। ਤੇ ਮੌਸਮ ਇੱਧਰ ਹੋ ਗਿਆ ਥੋੜਾ ਜਿਹਾ ਠੰਡਾ ਜਿਹਾ।
ਮੌਸਮ ਹੋਇਆ ਮੌਸਮ ਮੌਸਮ
ਤੇ ਬਲੌਗ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿਵੇਂ ਲੱਗਿਆ ਹਨਾ। ਤੇ ਹੁਣ ਕੋਸ਼ਿਸ਼ ਸਾਡੀ, ਵੈਸੇ ਤਾਂ ਕੋਸ਼ਿਸ਼ ਨਹੀਂ ਅਸੀਂ ਕਰਾਂਗੇ, ਕੁਛ ਨਵਾਂ ਲੈ ਕੇ ਆਵਾਂਗੇ ਯਾਰ ਹੁਣ ਬਲੌਗਾਂ 'ਚ, ਬਹੁਤ ਜਲਦੀ ਨਵੇਂ ਪੜਾਕੇ ਪਾਵਾਂਗੇ।
ਕਰੋ ਜਲਦੀ ਜਲਦੀ।
ਅੱਜ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ, ਸੁਣਨ ਨੂੰ ਮਿਲਿਆ। ਮਾੜੇ ਬੰਦੇ ਨੇ ਇੱਕ ਨੇ ਸਾਨੂੰ, ਉਹ ਬੰਦੇ ਨੇ ਯਾਰ ਅੱਜ ਇੰਨੀ ਘੈਂਟ ਰਾਏ ਦਿੱਤੀ ਜਿਹਤੋਂ ਕੋਈ ਉਮੀਦ ਹੀ ਨਹੀਂ ਸੀ। ਐ ਓਏ
ਜਿਹਨੂੰ ਤੁਸੀਂ ਕੂਲਪ ਕਿੰਗ ਨਾਂ ਦੇ ਨਾਲ ਨਾਂ ਦੇ ਨਾਲ ਜਾਣਦੇ ਹੋ, ਕੂਲਪ ਕਿੰਗ
ਹਾਂ, ਉਹਨੇ ਇਹੋ ਜਿਹੀ ਰਾਏ ਦਿੱਤੀ ਜ਼ਾਲਮ ਦੇ ਟੋਕੇ ਨੇ ਸਾਨੂੰ, ਅਸੀਂ ਆਪ ਕਿਤੇ ਸੋਚੀ ਨਹੀਂ ਸੀ ਵੀ ਆਹ ਵੀ ਹੋ ਸਕਦਾ ਯਾਰ।
ਵੀ ਆ ਵੀ ਆਪਣੇ ਚ ਗੁਣ ਹੈਗਾ।
ਅਸੀਂ ਆਹ ਗੁਣ ਵੀ ਹੈਗਾ, ਹੁਣ ਕੱਢਾਂਗੇ ਸੱਪ, ਕੋਈ ਗੱਲ ਨਹੀਂ।
ਆਹਾ,
ਤੇ ਕਰ ਦੋ ਦੱਬ ਕੇ ਸ਼ੇਅਰ। ਲੈ ਯਾਰ ਕੁੱਤਾ ਘੜੀਸੀ ਜਾਂਦਾ ਓਏ, ਮੈਂ ਦਾ ਯਾਰ ਵੀ ਚੱਕ ਕੇ ਲੈ ਜਾ, ਇੰਨਾ ਟਾਈਮ ਤੁਹਾਡੀ ਰਾਖੀ ਕਰੀ ਹੋਏ ਨੇ।
ਪਾਪੀ ਲੋਕ, ਪਾਪੀ ਲੋਕ, ਪਾਪੀ ਲੋਕ, ਪਾਪੀ ਲੋਕ।
ਪਹੁੰਚ ਚੁੱਕਿਆ ਮਿੱਤਰੋ ਯਾਰ ਖਾਨ ਕੋਲ। ਸਾਡਾ ਆਰਡਰ ਆੜੀ
ਬਣ ਰਿਹਾ ਜੀ।
ਬਣਦਾ, ਸਰਵਿਸ ਘਟ ਗਈ ਤੇਰੀ, ਪਿਆਜ਼ ਨੂੰ ਮੜਾ ਫਾਲਟ ਕਰ ਰਿਹਾ, ਗੱਲ ਨਹੀਂ ਬਣਨੀ ਹੈ।
ਹਾਂਜੀ। ਗਾਹ ਖੜੇ ਜੀ, ਗਾਹ ਖੜੇ ਆ ਬਣੀ ਆ ਭੱਜ ਗਈ।
ਅੱਛਾ ਗਾਹ ਖੜੀ ਤਾਂ ਕਰਕੇ। ਜੇ ਤੁਸੀਂ ਮਿੱਤਰੋ ਮੋਗੇ ਤੋਂ ਆ ਰਹੇ ਹੋ ਪੱਖੋ ਕੈਂਚੀਆਂ ਵੱਲ ਨੂੰ ਤਾਂ ਆਰਡਰ ਤੁਸੀਂ ਆਨਲਾਈਨ ਵੀ ਦੇ ਸਕਦੇ ਹੋ ਹਨਾ।
ਹਾਂਜੀ ਹਾਂਜੀ।
Contact number
ਛਿਆਨਵੇਂ ਪੰਜ ਸੌ ਸੱਤੀ ਉਨਤਾਲੀ ਤਿੰਨ ਸੌ ਛਿਆਸੀ।
ਠੀਕ ਆ, ਓਕੇ ਸਰ। ਕਰਦੇ ਕਰਾਂ ਬੜਾ ਗਰਮ ਨਾ ਕਰੀ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਸੀਗੇ ਘਰ ਤੇ ਹਨੇਰਾ ਤਾਂ ਕਰਕੇ ਉਹ ਤੋਂ ਬਾਅਦ ਆਪਾਂ ਸਿੱਧੇ ਗਰਾਊਂਡ ਲੰਘ ਗਏ ਸੀਗੇ ਚੋਪਰੋਂ ਕਰਕੇ ਡ੍ਰੌਪ। ਤੇ ਅੱਜ ਦੇ ਬਲੌਗ ਨੂੰ ਕਰਦੇ ਆਂ ਗਾਇਜ਼ ਇੱਥੇ ਹੀ ਖਤਮ। ਤੇ ਬਲੌਗ ਘੈਂਟ ਲੱਗਿਆ ਸਬਸਕ੍ਰਾਈਬ ਜ਼ਰੂਰ ਕਰ ਲਓ ਪੇਜ ਨੂੰ ਤੇ ਚੈਨਲ ਨੂੰ ਕਰ ਲਓ ਫੋਲੋ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।